ਬਾਬਾ ਨਾਂਗੜਾ ਆਇਆ ਜਗ ਮਹਿ, ਦੁੱਖ ਸੁੱਖ ਲੇਖ ਲਖਾਇਆ।
ਅੱਜ ਦੀ ਮੀਟਿੰਗ ਜਿਹੜੀ ਹੈ, ਆਉਣ ਵਾਲੀ 24 ਤਾਰੀਖ ਨੂੰ, ਦਿਨ ਸ਼ਨੀਵਾਰ ਨੂੰ ਸਵੇਰੇ 9 ਵਜੇ ਕੌਮ ਦੀ ਮਹਾਨ ਸ਼ਖਸੀਅਤ, ਪੰਥ ਦੀ ਮਹਾਨ ਸ਼ਖਸੀਅਤ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਜਿਹੜੇ ਸਾਡੇ ਇਸ ਹਲਕੇ ਦੇ ਵਿੱਚ ਭਵਾਨੀਗੜ੍ਹ ਵਿਖੇ ਪਹੁੰਚ ਰਹੇ ਨੇ ਤੇ ਨਾਲ ਹੀ ਉਹਨਾਂ ਦੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਜੀ, ਉਹ ਵੀ ਇੱਥੇ ਪਹੁੰਚ ਰਹੇ ਨੇ। ਸੋ ਦੋਨਾਂ ਦੇ ਸਵਾਗਤ ਲਈ ਅੱਜ ਅਸੀਂ ਇੱਕ ਮੀਟਿੰਗ ਆਰਗੇਨਾਈਜ਼ ਕੀਤੀ ਹੈ, ਜਿਹਦੇ 'ਚ ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਜਥੇਦਾਰ ਸਾਹਿਬ ਕੌਮ ਦੇ, ਪੰਥ ਦੇ ਸਾਂਝੇ ਨੇ। ਸਾਨੂੰ ਅੱਜ ਮੁਸਲਿਮ ਭਾਈਚਾਰਾ ਵੀ ਇੱਥੇ ਇਕੱਠਾ ਹੋਇਆ, ਉਹ ਵੀ ਕਹਿੰਦੇ ਵੀ ਅਸੀਂ ਆਪਣੇ ਵੱਲੋਂ ਸਵਾਗਤ ਕਰਾਂਗੇ, ਹਿੰਦੂ ਭਾਈਚਾਰੇ ਵੱਲੋਂ ਵੀ ਸਵਾਗਤ ਕੀਤਾ ਜਾਣਾ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਉਹਨਾਂ ਨੇ ਖੁਆਰ ਹੋਏ ਸਭ ਮਿਲੇਂਗੇ ਇਸ ਧਰਮ ਪ੍ਰਚਾਰ ਲਹਿਰ ਨੂੰ ਸ਼ੁਰੂ ਕੀਤਾ, ਉਹਦੇ ਤਹਿਤ ਅਸੀਂ ਇੱਥੇ ਭਵਾਨੀਗੜ੍ਹ ਵਿਖੇ ਇੱਕ ਬਹੁਤ ਵੱਡਾ ਪ੍ਰੋਗਰਾਮ ਆਰਗੇਨਾਈਜ਼ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੇ ਗੁਰੂ ਮਹਾਰਾਜ ਕਿਰਪਾ ਕਰੂਗਾ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨੀਆਂ ਸਿੰਘ ਸਭਾਵਾਂ, ਜਿੰਨੇ ਗੁਰੂ ਘਰ ਨੇ, ਸਾਰੇ ਸਾਡੀ ਮਹਾਨ ਸ਼ਖਸੀਅਤ ਨੇ ਤੇ ਉਹਨਾਂ ਦੇ ਵਿਚਾਰ ਸੁਣਨ ਵਾਸਤੇ ਤੇ ਉਹਨਾਂ ਨੂੰ ਮਿਲਣ ਵਾਸਤੇ ਜਿਹੜਾ ਇੱਥੇ 24 ਤਾਰੀਖ ਨੂੰ ਸ਼ਨੀਵਾਰ ਨੂੰ 9 ਵਜੇ ਪਹੁੰਚਣਾ।
ਕੁਲਦੀਪ ਸਿੰਘ ਗੜਗੱਜ ਜੀ ਦੇ ਜਿਹੜੇ ਬਿਆਨ ਆ ਰਹੇ ਨੇ ਸੰਗਤ ਨੂੰ ਜੋੜਨ ਦੇ ਲਈ ਜਾਂ ਪਾਰਟੀ ਨੂੰ ਇਕੱਠਾ ਕਰਨ ਲਈ, ਉਹਨੂੰ ਕਿਵੇਂ ਦੇਖਦੇ?
ਰਾਜਨੀਤੀ ਤੋਂ ਵੀ ਉੱਠ ਕੇ ਜਿਹੜੀ ਹੈ ਧਰਮ ਹੈ ਤੇ ਧਰਮ ਦੀ ਜਿਹੜੀ ਗੱਲਬਾਤ ਜੇ ਕਿਸੇ ਨੇ ਇੱਕ ਸਹੀ ਤਰੀਕੇ ਨਾਲ ਕਹੀਏ ਕਿ ਇੱਕ ਸਹੀ ਜਿਹੜੀ ਲੀਹ ਅੱਜ ਫੜੀ ਹੋਈ ਹੈ ਸੰਗਤ ਨੂੰ ਜੋੜਨ ਦੀ, ਭਾਈਚਾਰਕ ਸਾਂਝ ਨੂੰ ਵਧਾਉਣ ਦੀ, ਲੋਕਾਂ ਨੂੰ ਗੁਰੂ ਘਰ ਨਾਲ ਜੋੜਨ ਦੀ, ਸਾਰੀਆਂ ਦੁਬਿਧਾਵਾਂ ਚੋਂ ਕੱਢਣ ਦੀ ਜਿਹੜੀ ਹੈ ਉਹ ਕੰਮ ਜਿਹੜਾ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਕਰ ਰਹੇ ਨੇ ਤੇ ਬੜੀ ਸੋਹਣੇ ਤਰੀਕੇ ਨਾਲ ਕਰ ਰਹੇ ਨੇ। ਜਿੱਥੇ ਵੀ ਜਾਂਦੇ ਤੁਸੀਂ ਦੇਖੋ, ਬਹੁਤ ਸਾਰੇ ਲੋਕਾਂ ਨੇ ਉਹਨਾਂ ਦੇ ਸਵਾਲ ਚੱਕੇ, ਬਹੁਤ ਸਾਰੇ ਲੋਕਾਂ ਨੇ ਵਿਰੋਧ ਵੀ ਸ਼ੁਰੂ 'ਚ ਕੀਤਾ, ਪਰ ਅੱਜ ਉਹਨਾਂ ਨੇ ਆਪਣੀ ਜਿਹੜੀ ਦੂਰ ਅੰਦੇਸ਼ੀ ਨਾਲ, ਆਪਣੇ ਲਫ਼ਜ਼ਾਂ ਨਾਲ, ਆਪਣੇ ਜਿਹੜੀ ਕਥਾ ਨਾਲ, ਆਪਣੇ ਵਿਚਾਰਾਂ ਨਾਲ ਜਿਹੜਾ ਉਹਨਾਂ ਲੋਕਾਂ ਨੂੰ ਬਹੁਤ ਸੋਹਣੇ ਤਰੀਕੇ ਨਾਲ ਹੈਂਡਲ ਕੀਤਾ, ਸੋਹਣੇ ਤਰੀਕੇ ਨਾਲ ਉਹਨਾਂ ਦੇ ਨਾਲ ਆਪਣੇ ਰਾਬਤਾ ਕਾਇਮ ਕੀਤਾ। ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਪੰਥਕ ਸ਼ਖਸੀਅਤਾਂ ਜਿਹੜੀਆਂ ਨੇ ਉਹ ਇਸ ਗੁਰੂ ਦੀ ਰਜ਼ਾ ਚ ਆਉਣਗੀਆਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਜਿਹੜੀਆਂ ਉਹ ਇਕੱਠੀਆਂ ਹੋਣਗੀਆਂ। ਇਹ ਸਮਾਂ ਆਊਗਾ, ਜਿਸ ਤਰੀਕੇ ਨਾਲ ਗਿਆਨੀ ਸਾਹਿਬ ਜਥੇਦਾਰ ਜੀ ਕੰਮ ਕਰ ਰਹੇ ਨੇ, ਉਹ ਉਮੀਦ ਹੈ ਕਿ ਪੰਜਾਬ ਦੇ ਵਿੱਚ ਅਗਲੇ ਆਉਣ ਵਾਲੇ ਸਾਲ ਦੇ ਵਿੱਚ ਤੁਸੀਂ ਇੱਕ ਨਵਾਂ ਬਦਲਾਅ ਦੇਖੋਗੇ।
ਕੁਲਦੀਪ ਸਿੰਘ ਗੜਗੱਜ ਜੀ ਵੱਲੋਂ ਇੱਕ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਵੀ ਇਕੱਠੇ ਕਰਨ ਦੀ ਗੱਲ ਕੀਤੀ ਹੈ ਤੇ ਉਸ ਤੋਂ ਬਾਅਦ ਧੁੰਮਾ ਸਾਹਿਬ ਜੀ ਦਾ ਵੀ ਬਿਆਨ ਆਇਆ। ਇਹ ਚੀਜ਼ ਨੂੰ ਕਿਵੇਂ ਮਿਲਾ ਕੇ ਦੇਖਦੇ ਹੋ, ਜਿਹੜੇ ਕਾਫੀ ਟਾਈਮ ਤੋਂ ਇੱਕ ਤਰੇੜ ਆਈ ਹੋਈ ਸੀ ਧਰਮ ਦੀ?
ਦੇਖੋ, ਚੰਗਾ ਜਿਹੜਾ ਆਗੂ, ਚੰਗਾ ਜੇ ਕਹੀਏ ਇੱਕ ਕੌਮ ਦਾ ਸਿਰਮੌਰ ਜਥੇਦਾਰ, ਇੱਕ ਚੰਗਾ ਇਨਸਾਨ ਉਹੀ ਹੁੰਦਾ ਜਿਹੜਾ ਜੋੜਨ ਦੀ ਗੱਲ ਕਰਦਾ ਹੈ। ਤੇ ਜਥੇਦਾਰ ਜੀ ਨੇ ਜਦੋਂ ਤੋਂ ਸ਼ੁਰੂ ਹੋਏ ਨੇ, ਦੇਖੋ ਮੈਂ ਜਿਸ ਦਿਨ ਤੋਂ ਉਹਨਾਂ ਦੇ ਹਮੇਸ਼ਾ ਵਿਚਾਰ ਸੁਣੀਦੇ ਨੇ, ਉਹਨਾਂ ਨੇ ਜਿਹੜੇ ਜਿਹੜੇ ਕਿਤੇ ਵੀ ਕੋਈ, ਕਿਉਂਕਿ ਬਹੁਤ ਸਾਰੀਆਂ ਜੇ ਕਹੀਏ ਢੱਡਰੀਆਂ ਵਾਲੇ ਨੇ ਜਾਂ ਹੋਰ ਜਿਹੜੇ ਸੰਤ ਮਹਾਂਪੁਰਸ਼ ਨੇ, ਬੜੇ ਬੜੇ ਉੱਦਮੀ, ਬੜੇ ਦੂਰ ਅੰਦੇਸ਼ੀ ਵਾਲੇ ਨੇ, ਜਿਨ੍ਹਾਂ ਦੀ ਪਿੱਛੇ ਸੰਗਤ ਜਿਨ੍ਹਾਂ ਨੂੰ ਸੁਣਦੀ ਹੈ, ਤਾਂ ਉਹਨਾਂ ਨੇ ਗੱਲ ਸਾਰੀ ਸਿੱਖੀ ਦੀ ਕਰ ਰਹੇ ਨੇ, ਗੱਲ ਸਾਰੀ ਕੌਮ ਦੀ ਕਰ ਰਹੇ ਨੇ, ਗੱਲ ਸਾਰੀ ਪੰਜਾਬ ਦੀ ਕਰ ਰਹੇ ਨੇ। ਸੋ ਉਹਨਾਂ ਨੇ ਕਿਹਾ ਕਿ ਕਿਉਂ ਨਾ ਕਿਤੇ ਨਾ ਕਿਤੇ ਜੇ ਕਿਤੇ ਕੋਈ ਵਖਰੇਵਾਂ ਹੈ ਤਾਂ ਉਹਨਾਂ ਨੂੰ ਇਕੱਠੇ ਕਰਕੇ ਆਪਾਂ ਇੱਕ ਪਲੇਟਫਾਰਮ ਤੇ ਲਿਆਈਏ, ਕੁਛ ਚੀਜ਼ਾਂ ਉੱਪਰ ਥੱਲੇ ਕਰਕੇ ਉਹਨਾਂ ਨੂੰ ਸਹੀ ਤਰੀਕੇ ਨਾਲ ਜਿਹੜਾ ਕੌਮ ਨੂੰ ਸੇਧ ਦੇ ਸਕੀਏ, ਪੰਜਾਬ ਨੂੰ ਅੱਗੇ ਵਧਾ ਸਕੀਏ। ਮੇਨ ਮਕਸਦ ਸਾਡਾ ਪੰਜਾਬ ਹੈ, ਪੰਜਾਬੀ ਨੇ, ਇਹਨਾਂ ਨੂੰ ਵਧਾਉਣ ਦਾ ਤੇ ਸਾਡੀ ਕੌਮ ਹੈ। ਸੋ ਉਹਨੂੰ ਵਧਾਉਣ ਵਾਸਤੇ ਜੋ ਉਪਰਾਲੇ ਜਿਹੜੇ ਨੇ ਉਹ ਬੜੀ ਸ਼ਲਾਘਾਯੋਗ ਨੇ ਤੇ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਢੱਡਰੀਆਂ ਵਾਲੇ ਵੀ ਜਿਹੜੇ ਨੇ ਉਹ ਸਾਡੇ ਨਾਲ ਆਉਣ।